5 ਮਿੰਟਾਂ ਦੇ ਅੰਦਰ ਅੰਦਰ ਉਹਨੇ ਪਤਾ ਨਹੀਂ ਮੈਨੂੰ ਕੀ ਕੀਤਾ, ਕੀ ਨਹੀਂ ਕੀਤਾ, ਮੈਨੂੰ ਉਹ ਦਿਖਿਆ ਨਹੀਂ ਜਾਂਦਾ ਬੰਦਾ।
ਹਾਂਜੀ, ਕੀ ਨਾਮ ਹੈ ਜੀ?
ਸੰਜੀਵ ਕੁਮਾਰ।
ਅੱਛਾ, ਕੀ ਹੋਇਆ ਜੀ ਪਹਿਲਾਂ?
ਇਹ ਅਲਮਾਰੀ ਦਾ ਲੋਕਰ ਖਰਾਬ ਸੀਗਾ, ਲੋਕਰ ਦੀ ਚਾਬੀ ਲਵਾਉਣੀ ਸੀ ਅਤੇ ਬਾਹਰੋਂ ਕੋਈ ਆਇਆ ਸੀ, ਉਦੋਂ ਬੁਲਾਇਆ ਬੰਦਾ ਚਾਬੀ ਲੋਕਰ ਦਿਖਾਉਣ ਵਾਸਤੇ, ਕਹਿੰਦਾ ਚਾਬੀ ਲਾ ਦਿੰਦਾ ਮੈਂ।
ਅੱਛਾ। ਹੂੰ
ਥੋੜ੍ਹੀ ਦੇਰ ਕੀਤੀ ਅਤੇ ਚਾਬੀ ਉਸ ਤੋਂ ਬਾਅਦ ਕਹਿੰਦਾ ਮੈਂ ਦੂਜੀ ਚਾਬੀ ਲਈ, ਉਹ ਕਹਿੰਦਾ ਮੈਂ ਚਾਬੀ ਖਰਾਬ ਹੋ ਗਈ, ਚਾਬੀਆਂ ਦਾ ਗੁੱਛਾ ਲੈ ਕੇ ਆਉਂਦਾ।
ਹੂੰ।
ਅਤੇ ਬਾਅਦ 'ਚ ਅਸੀਂ ਦੇਖਿਆ ਤਾਂ ਜੇ ਦੂਜਾ ਅੱਧਾ ਘੰਟਾ ਨਹੀਂ ਆਇਆ, ਦੇਖਿਆ ਲੋਕਰ ਖੋਲ੍ਹ ਕੇ ਉਹਦੇ ਵਿੱਚੋਂ 2.5 ਲੱਖ, 1.5 ਲੱਖ ਕੈਸ਼ ਅਤੇ ਇੱਕ ਮੁੰਦਰੀ, ਇੱਕ ਰਿੰਗ ਅਤੇ ਇੱਕ ਵਾਲੀਆਂ ਗਾਇਬ ਸੀਗੀਆਂ ਵਿੱਚੋਂ।
ਲੋਕਰ ਪਤਾ ਨਹੀਂ ਕਿਸ ਹਿਸਾਬ ਨਾਲ ਉਹਨੇ ਖੋਲ੍ਹੇ, ਕਿਸ ਹਿਸਾਬ ਨਾਲ ਨਹੀਂ ਖੋਲ੍ਹੇ, ਮੈਨੂੰ ਕੁਛ ਦਿਖਿਆ ਹੀ ਨਹੀਂ। ਮੈਂ ਇੱਥੇ ਕੋਲ ਬੈਠ ਕੇ ਸਾਰਾ ਲਾਈਵ ਦੇਖਿਆ।
ਵੀ ਇਹ ਚਾਬੀ ਤੋਂ ਸ਼ਾਇਦ ਇਹਦੀ ਚਾਬੀ ਲੱਗ ਜਾਵੇ, ਪਤਾ ਨਹੀਂ ਇਹ
ਅੱਛਾ, ਜਿਹੜਾ ਬੰਦਾ, ਹਾਂ, ਬੋਲੋ।
ਜਿਹੜੀ ਚਾਬੀ ਪਤਾ ਨਹੀਂ ਇਹਦੀ ਚਾਬੀ ਖੁੱਲ੍ਹੀ, ਉਹਨਾਂ ਨੂੰ ਉਹ ਲੋਕ ਨੇ ਖੋਲ੍ਹਤਾ, ਇਹਦੀ ਚਾਬੀ ਵਿੰਗੀ ਕਰਤੀ ਇਹਦੀ ਟੇਢੀ ਟੇਢੀ, ਹਾਂ ਟੇਢੀ ਕਰਤੀ ਅਤੇ ਉਹ ਬਾਅਦ 'ਚ ਜਦੋਂ ਸਿੱਧੀ ਕਰਨ ਦੀ ਬਹਾਨੇ ਬਸ ਉਹ ਖੁੱਲ੍ਹੀ ਨਹੀਂ।
ਅੱਛਾ, ਮਤਲਬ ਤੁਹਾਨੂੰ ਗੁੰਮਰਾਹ ਕਰਕੇ ਲੈ ਗਿਆ।
ਕਹਿੰਦਾ ਮੈਂ ਚਾਬੀਆਂ ਦਾ ਗੁੱਛਾ ਲੈ ਕੇ ਆਉਂਦਾ, ਮੁੜ ਕੇ ਆਇਆ ਨਹੀਂ।
ਜੋ ਨਾਰਮਲ ਹੈ, ਉਹਦੇ ਮੁਤਾਬਕ ਤਾਂ ਇੱਕ ਸਾਈਕਲ ਵਾਲਾ ਸੀ ਜਿਹੜਾ ਕਿ ਚਾਬੀਆਂ ਲਾਉਣ ਵਾਲਾ।
ਤੋ ਜੀ, ਇਹ ਜਿਹੜਾ ਵਾਕਿਆ ਹੈਗਾ ਕਿੰਨੇ ਕੁ ਵਜੇ ਦੇ ਗੇਟ 'ਚ ਹੋਇਆ?
ਉਹੀ 4:15 ਆਇਆ, 4:30 ਦੇ ਵਿੱਚ ਵਿੱਚ। ਮੈਂ ਦੇਖੀ ਗਈ ਉਹਨੂੰ ਬੈਠੀ। ਪਹਿਲਾਂ ਮੈਂ ਇੱਥੇ ਬਹਿ ਕੇ ਠੀਕ ਕਰਾਇਆ, ਫਿਰ ਮੈਂ ਜਦੋਂ ਉੱਧਰਲੀ ਬਾਰੀ ਲੱਗੇ ਮੈਂ ਉੱਥੇ ਬਹਿ ਕੇ ਠੀਕ ਕਰਾਇਆ। ਕੋਲ ਉਹਦੇ ਬੈਠੀ ਰਹੀ, ਮੇਰੀ ਗੁੜੀਆ ਬੈਠੀ ਸੀ ਮੇਰੇ ਕੋਲ। ਅਸੀਂ ਇੱਕ ਸਕਿੰਟ ਵੀ ਪਾਸੇ ਨਹੀਂ ਹੋਏ। 5 ਮਿੰਟਾਂ ਦੇ ਅੰਦਰ ਅੰਦਰ ਉਹਨੇ ਪਤਾ ਨਹੀਂ ਮੈਨੂੰ ਕੀ ਕੀਤਾ, ਕੀ ਨਹੀਂ ਕੀਤਾ, ਮੈਨੂੰ ਉਹ ਦਿਖਿਆ ਨਹੀਂ ਜਾਂਦਾ ਬੰਦਾ। ਬਾਹਰ ਨੂੰ ਜਾਂਦਾ, ਕਹਿੰਦਾ ਮੈਨੂੰ, ਕਹਿੰਦਾ ਚਾਬੀ ਦਾ ਗੁੱਛਾ ਲੈ ਕੇ ਆਓ। ਮੈਂ ਕਿਹਾ ਮੈਂ ਨਹੀਂ ਲੈ ਕੇ ਆਉਣਾ, ਮੈਂ ਕਿਹਾ ਤੇਰਾ ਕੰਮ ਆ। ਕਹਿੰਦਾ ਮੈਂ ਘਰੇ ਭੁੱਲਿਆ, ਚੱਲ ਮੈਂ ਰੋਡ ਤੋਂ ਲੈ ਕੇ ਆਉਣਾ ਚਾਬੀ। ਮੈਂ ਕਿਹਾ ਤੂੰ ਚਾਬੀ ਬਾਰ ਬਾਰ ਟੇਢੀ ਕਿਉਂ ਕਰੀ ਜਾਂਦਾ ਵਾ, ਤੂੰ ਮੇਰਾ ਨੁਕਸਾਨ ਕਰੀ ਜਾਂਦਾ ਵਾ। ਕਹਿੰਦਾ ਮੈਂ ਚਾਬੀ ਸਿੱਧੀ ਕਰਕੇ ਦਿੰਦਾ ਤੁਹਾਨੂੰ। ਇੱਥੇ ਬੈਠ ਬੈਠ ਕੇ ਚਾਬੀ ਸਿੱਧੀ ਕਰੀ ਗਿਆ। ਮੈਂ ਕੋਲ ਬੈਠੀ ਰਹੀ ਉਹਦੇ, ਸਭ ਕੁਛ ਦੇਖਿਆ, ਅੱਖੀਂ ਦੇਖਿਆ ਸਭ ਕੁਛ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਿਆ। ਕਹਿੰਦਾ ਮੈਂ ਚਾਬੀ ਦਾ ਗੁੱਛਾ ਲੈ ਕੇ ਆਇਆ। 5 ਮਿੰਟ ਦੇ ਅੰਦਰ ਅੰਦਰ ਮੈਨੂੰ ਪਤਾ ਨਹੀਂ ਉਹਨੇ ਕੀ ਕੀਤਾ, ਕੀ ਨਹੀਂ ਕੀਤਾ, ਮੈਨੂੰ ਕੁਛ ਪਤਾ ਨਹੀਂ ਲੱਗਿਆ।
ਅਲਮਾਰੀ 'ਚੋਂ ਸਮਾਨ ਕੱਢ ਕੇ ਲੈ ਗਏ?
ਪਤਾ ਹੀ ਨਹੀਂ ਲੱਗਿਆ ਜੀ ਕਿਵੇਂ ਉਹਨੇ ਲੋਕਰ ਵੀ ਲੋਕ ਸੀਗੇ ਪੂਰੇ, ਚਾਬੀ ਮੇਰੇ ਕੋਲ ਪਈ ਆ, ਅੰਦਰਲੇ ਲੋਕਰ ਨੂੰ ਵੀ ਲੋਕ ਲੱਗਿਆ ਸੀ, ਚਾਬੀ ਮੇਰੇ ਕੋਲ ਆ ਦੋਨਾਂ ਦੀ।
4, 5, 6, 7।
ਲੋਕਰ ਪਤਾ ਨਹੀਂ ਕਿਸ ਹਿਸਾਬ ਨਾਲ ਉਹਨੇ ਖੋਲ੍ਹੇ, ਕਿਸ ਹਿਸਾਬ ਨਾਲ ਨਹੀਂ ਖੋਲ੍ਹੇ, ਮੈਨੂੰ ਕੁਛ ਦਿਖਿਆ ਹੀ ਨਹੀਂ। ਮੈਂ ਇੱਥੇ ਕੋਲ ਬੈਠ ਕੇ ਸਾਰਾ ਲਾਈਵ ਦੇਖਿਆ। ਬਸ ਅਲਮਾਰੀ ਨੂੰ ਇੱਦਾਂ ਇੱਦਾਂ ਕਰਦਾ ਪਿਆ ਸੀ ਅਲਮਾਰੀ ਨੂੰ।
ਕੀ ਕੋਈ ਲੱਗਦਾ ਕੁਛ ਇਸ ਤਰ੍ਹਾਂ ਦਾ ਸਪਰੇਅ ਜਾਂ ਕੁਛ ਇੱਦਾਂ ਦਾ ਨਸ਼ੇ ਦਾ ਜਾਂ ਕੁਛ?
ਸਪਰੇਅ ਨਹੀਂ ਸੀ ਜੀ, ਉਹਦੇ ਬੈਗ ਬਸ ਛੋਟਾ ਜਿਹਾ ਬੈਗ ਸੀ ਕਾਲੇ ਰੰਗ ਦਾ, ਉਹਦੇ ਵਿੱਚੋਂ ਚਾਬੀਆਂ ਦਾ ਹੀ ਉਹ ਕੱਢਦਾ ਪਿਆ ਸੀ, ਜਿਵੇਂ ਠੋਕਾ ਠਕਾਈ ਕਰਦੇ ਚਾਬੀਆਂ ਦੀ, ਬਣਾਉਂਦੇ ਆ ਚਾਬੀ, ਬਣਾਈ ਗਿਆ, ਬਣਾਈ ਗਿਆ ਬੈਠਾ।
ਤੇ ਲੱਗਦਾ ਵੀ ਇਹ ਪੱਕਾ ਚੋਰ ਆ, ਜਿਹੜਾ ਚੋਰ ਦਾ ਹੀ ਕੰਮ ਹੋ ਸਕਦਾ, ਜਿਸ ਤਰ੍ਹਾਂ ਜਿਹੜੇ ਗੈਂਗ ਵਾਰ ਕਰਦੇ ਨੇ ਕੰਮ, ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ।
ਹਾਂਜੀ, ਹੁਣ ਜਦੋਂ ਦੇਖ ਕੇ ਪਤਾ ਲੱਗਦਾ ਪਿਆ ਕਿ ਮੈਨੂੰ ਜਾਂਦਾ ਉਹ ਕਿਉਂ ਨਹੀਂ ਦਿਖਿਆ, ਉਹਨੇ ਮੈਨੂੰ ਕੁਛ ਕਰਤਾ ਐਟ ਏ ਟਾਈਮ 5-7 ਮਿੰਟਾਂ 'ਚ ਹੀ ਮੈਨੂੰ ਗੁੰਮਰਾਹ ਕਰਤਾ, ਕੁਛ ਨਹੀਂ ਪਤਾ ਲੱਗਿਆ ਮੈਨੂੰ, ਜਿਵੇਂ ਅੱਖਾਂ 'ਤੇ ਪਰਦਾ ਪੈ ਗਿਆ ਮੇਰੀਆਂ।
ਕੁਛ ਸਮਝ ਨਹੀਂ ਆਇਆ ਉਸ ਵਕਤ।
ਅੱਛਾ।
ਕੀ ਕੀ ਸਮਾਨ ਕੀ ਕੀ ਲੈ ਗਏ?
ਹੂੰ
ਸਮਾਨ ਇੱਕ ਰਿੰਗ ਸੀਗੀ ਪਈ, 1.5 ਲੱਖ ਕੈਸ਼ ਸੀ, ਇੱਕ ਬਾਲੀਆਂ ਦਾ ਜੋੜਾ ਸੀ, ਇੱਕ ਚੇਨ ਸੀਗੀ ਮੋਟੀ।
ਹੂੰ। ਅੱਛਾ,
ਤੇ ਮੇਰੇ ਪਰਸ 'ਚ ਥੋੜ੍ਹੇ ਜਿਹੇ ਪੈਸੇ ਸੀ, ਉਹ ਵੀ ਲੈ ਗਿਆ।
ਤੇ ਉਸ ਤੋਂ ਤੇ ਆਇਆ ਕਾਹਤੇ ਸੀ?
ਸਾਈਕਲ 'ਤੇ ਸੀ।
ਤੇ ਸਾਈਕਲ ਤੇ ਗਾਇਬ ਹੋ ਗਿਆ?
ਸਾਈਕਲ 'ਤੇ ਗਾਇਬ ਹੋ ਗਿਆ। ਮੈਨੂੰ ਕਹਿੰਦਾ ਮੈਂ ਚਾਬੀਆਂ ਦਾ ਗੁੱਛਾ ਲਿਆ।
ਲੱਗਦਾ ਕੋਈ ਹੋਰ ਵੀ ਉਹਦਾ ਕੋਈ ਨਾਲ ਉਹਦੇ ਕੰਮ ਕਰਨੇ ਵਾਲਾ ਕੋਈ ਇਸ ਤਰ੍ਹਾਂ ਦਾ ਵਾਰਦਾਤ ਨੂੰ ਅੰਜਾਮ ਦੇ ਕੇ ਚਲੇ ਗਿਆ?
ਨਹੀਂ, ਇਕੱਲਾ ਹੀ ਸੀ, ਇਕੱਲਾ ਹੀ। ਹਾਂਜੀ, ਇਕੱਲਾ ਹੀ ਸੀ।
ਤੇ police ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਹੋ ਰਹੀ?
15-20 ਮਿੰਟ ਇੱਥੇ ਬੈਠਾ ਰਿਹਾ, ਚਾਬੀ ਉਹਨੇ ਬਣਾਉਂਦਾ ਰਿਹਾ। ਮੈਂ ਕਿਹਾ ਚੱਲ ਬਣਾਉਂਦਾ ਪਿਆ, ਮੈਂ ਬੈਠੀ ਹਾਂ ਉਹਦੇ ਕੋਲ ਹੀ ਬੈਠੀ ਰਹੀ ਹਾਂ, ਬਿਲਕੁਲ ਹਿੱਲੀ ਨਹੀਂ, ਇੱਕ ਮਿੰਟ ਵੀ ਨਹੀਂ ਗਈ ਕਿਸੇ ਪਾਸੇ। ਉਹਨੇ ਮੇਰੇ ਤੋਂ ਪਾਣੀ ਮੰਗਿਆ, ਮੈਂ ਪਾਣੀ ਵੀ ਨਹੀਂ ਦਿੱਤਾ। ਮੈਂ ਬੇਟੇ ਨੂੰ ਕਿਹਾ, ਮੈਂ ਕਿਹਾ ਤੂੰ ਪਾਣੀ ਲਿਆ ਦੇ, ਮੈਂ ਨਹੀਂ, ਮੈਂ ਇੱਥੇ ਬੈਠੀ ਹਾਂ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅੱਛਾ, ਮੇਰੀ ਗੱਲ ਸੁਣੋ, ਜਿਹੜਾ ਲੋਕ, ਜਿਹੜੀ ਚਾਬੀ ਤੁਹਾਡੇ ਲੋਕਰ ਚਾਬੀ ਸੀਗੀ, ਜਿਹੜੀ ਮੇਨ ਚਾਬੀ, ਉਹ ਉਹਦੇ ਹੱਥ 'ਚ ਕਿੱਦਾਂ ਲੱਗੀ?
ਉਹ ਲੱਗੀ ਨਹੀਂ, ਚਾਬੀਆਂ ਤਾਂ ਮੇਰੇ ਕੋਲ ਆ,
ਉਹ ਆਪਣੀ ਚਾਬੀ ਨਾਲ ਖੋਲ੍ਹੇ ਨਾ।
ਅੱਛਾ, ਉਹਨੇ ਆਪਣੇ ਮਤਲਬ ਬਣਾ ਲਈ,
ਚਾਬੀਆਂ ਉਹਦੀਆਂ ਮੇਰੇ ਕੋਲ ਆ।
ਆਪਣੀ ਚਾਬੀ ਲਗਾ
ਉਹਨੇ ਆਪਣਾ ਹੀ ਪਤਾ ਨਹੀਂ ਕੀ ਤਾਰਾਂ ਪਾਈਆਂ, ਕੀ ਨਹੀਂ ਕੀਤਾ ਉਹਨੇ, ਮੈਨੂੰ ਕੁਛ ਨਹੀਂ ਪਤਾ ਜੀ ਉਹਨੇ ਕਿੱਦਾਂ।
ਜਿਵੇਂ ਹੁਣ ਕਈਆਂ ਕੋਲ
ਉਹਦਾ ਸੱਜਾ ਹੱਥ ਬਾਹਰ ਸੀ, ਖੱਬਾ ਹੱਥ ਐ ਅਲਮਾਰੀ ਨੂੰ ਬਸ ਐ ਕਰੀ ਗਿਆ, ਚਾਬੀ ਲਾਈ ਗਿਆ, ਲਾਈ ਗਿਆ, ਲਾਈ ਗਿਆ।
ਮਤਲਬ ਕੋਈ ਮਾਸਟਰ ਕੀ ਕਹਿ ਸਕਦੇ ਹਾਂ ਅਸੀਂ ਜਿਵੇਂ ਹੁਣ।
ਹਾਂ, ਮਾਸਟਰ ਕੀ ਬਸ ਉਹੀ।
ਕੀ ਪਤਾ ਉਹਦੇ ਕੋਲ ਕੀ ਸੀ। ਮੈਨੂੰ ਕਹਿੰਦਾ ਮੇਰੇ ਕੋਲ ਚਾਬੀਆਂ ਹੈ ਨਹੀਂ, ਮੈਂ ਚਾਬੀਆਂ ਲੈ ਕੇ ਆਇਆ ਰੋਡ ਤੋਂ।
ਲੱਗ ਰਿਹਾ ਸੀਗਾ ਕਿ ਇਹ ਮਾਸਟਰ ਮਾਈਂਡ ਹੈ ਜਿਹੜਾ ਇਦਾਂ ਦੇ ਵਾਰਦਾਤਾਂ ਨੂੰ ਅੰਜਾਮ ਦਿੰਦਾ, ਲੱਗ ਰਿਹਾ ਤੁਹਾਨੂੰ?
ਪਤਾ ਨਹੀਂ ਜੀ। ਪਾਣੀ ਫਿਰ ਆਪਣੀ ਬੋਤਲ 'ਚੋਂ ਕੱਢ ਕੇ ਪਾਣੀ ਪੀਤਾ। ਮੇਰੇ ਮਾਇੰਡ 'ਚ ਆਇਆ, ਮੈਂ ਕਿਹਾ ਇਹਨੇ ਪਾਣੀ ਮੇਰੇ ਤੋਂ ਕਿਉਂ ਮੰਗਿਆ? ਮੈਂ ਕਿਹਾ ਪਾਣੀ ਤਾਂ ਇਹਦੇ ਕੋਲ ਸੀਗਾ ਬੋਤਲ 'ਚ।
ਹਾਂ ਹਾਂ,
ਅਤੇ ਮੈਂ ਫਿਰ ਬੇਟੇ ਨੂੰ ਮੈਂ ਉੱਦਾਂ ਹੀ ਆਪਣੇ ਮੂੰਹ 'ਚ ਹੀ ਕਹਿ ਤਾ ਕਸ਼ਿਸ਼ ਨੂੰ, ਮੈਂ ਕਿਹਾ ਕਸ਼ਿਸ਼ ਭਾਈ ਬੇਟਾ, ਮੈਂ ਕਿਹਾ ਪਾਣੀ ਤਾਂ ਇਹਦੇ ਕੋਲ ਸੀਗਾ, ਮੈਂ ਕਿਹਾ ਪਤਾ ਨਹੀਂ ਇਹਨੇ ਕਿਉਂ ਮੰਗ ਲਿਆ ਪਾਣੀ। ਬਸ ਉਹ ਚਾਬੀ ਸਿੱਧੀ ਕਰਨ ਦੇ ਬਹਾਨੇ ਬਹਾਨੇ ਪਾਣੀ ਤਾਂ ਮੈਂ ਦਿੱਤਾ ਹੀ ਨਹੀਂ, ਮੈਂ ਉੱਠੀ ਨਹੀਂ, ਬੇਟੇ ਨੇ ਲਿਆ ਕੇ ਦਿੱਤਾ ਪਾਣੀ।
ਮਤਲਬ ਬਹਾਨੇ ਨਾਲ ਲੈ ਗਿਆ। ਹੂੰ।
ਤੁਹਾਡੇ ਵੱਲੋਂ ਜਿਹੜੀ ਸ਼ਿਕਾਇਤ ਕੀਤੀ ਗਈ ਹੈ, ਕਾਰਵਾਈ ਹੋ ਰਹੀ ਹੈ ਥਾਣੇ ਦੀ?
ਹਾਂਜੀ, ਕਹਿੰਦੇ ਸੀ ਰਾਤੀ ਆਏ ਸੀ, ਦੇਖ ਗਏ ਸੀ, ਕਹਿੰਦੇ ਸੀ ਸਵੇਰੇ ਦੇਖਦੇ ਹਾਂ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਜਿਸ ਤਰ੍ਹਾਂ ਵਾਰਦਾਤ ਨੂੰ ਅੰਜਾਮ?
ਕਦੇ ਵੀ ਭੁੱਲ ਕੇ ਵੀ ਕੰਨਾਂ ਨੂੰ ਹੱਥ ਲੱਗ ਗਏ ਮੇਰੇ ਤਾਂ, ਮੈਂ ਤਾਂ ਕਦੇ ਇਹੋ ਜਿਹਾ ਕੰਮ ਕੀਤਾ ਹੀ ਨਹੀਂ ਸੀ।
ਅੱਛਾ, ਲੋਕਾਂ ਨੂੰ ਵੀ ਕਹਿਣਾ ਚਾਹੁੰਦੇ, ਕਿਉਂਕਿ ਲੋਕ ਇਹ ਜਿਹੜੇ ਇੱਦਾਂ ਦੇ ਬੰਦੇ ਨੇ ਬਾਕੀ ਗਲਿਆਂ 'ਚ ਵੀ ਘੁੰਮਦੇ ਹੋਣਗੇ ਜਾਂ ਘੁੰਮਦੇ ਆ, ਉਹਨਾਂ ਨੂੰ ਕਹਿਣਾ ਚਾਹੁੰਦੇ।
ਹਾਂਜੀ, ਬਹੁਤ ਘੁੰਮਦੇ ਆ, ਪਰ ਅੱਗੇ ਹੁਣ ਕੋਈ ਵਿਸ਼ਵਾਸ ਕਰਨ ਦੀ ਗੱਲ ਨਹੀਂ ਹੈਗੀ ਕਿ ਵੀ ਆਪਾਂ ਕਿਸੇ ਨੂੰ ਐਰੇ ਗੈਰੇ ਬੰਦੇ ਨੂੰ ਅੰਦਰ ਵਾੜ ਕੇ ਕੁਛ ਕੰਮ ਕਰਾ ਲਈਏ। ਨਹੀਂ ਹੈ ਬਿਲਕੁਲ ਵੀ, ਬਿਲਕੁਲ ਨਹੀਂ ਕਰਾਉਣਾ ਚਾਹੀਦਾ ਲੋਕਾਂ ਨੂੰ।
ਬਸ। ਹਾਂਜੀ, ਕੀ ਨਾਮ ਹੈ ਜੀ?
ਸੰਜੀਵ ਕੁਮਾਰ।
ਅੱਛਾ, ਕੀ ਹੋਇਆ ਜੀ ਭਾਜੀ?
ਅਤੇ ਅਲਮਾਰੀ ਦਾ ਲੋਕਰ ਖਰਾਬ ਸੀਗਾ, ਲੋਕਰ ਦੀ ਚਾਬੀ ਲਵਾਉਣੀ ਸੀ ਅਤੇ ਬਾਹਰੋਂ ਕੋਈ ਆਇਆ ਸੀ ਸਪੀਕ, ਉਹ ਤੋਂ ਬੁਲਾਇਆ ਬੰਦਾ ਚਾਬੀ ਲੋਕਰ ਦਿਖਾਉਣ ਵਾਸਤੇ, ਕਹਿੰਦਾ ਚਾਬੀ ਲਾ ਦਿੰਦਾ ਮੈਂ।
ਹੂੰ। ਅੱਛਾ। ਹੂੰ ਹੂੰ
ਥੋੜ੍ਹੀ ਦੇਰ ਕੀਤੀ ਅਤੇ ਚਾਬੀ ਉਸ ਤੋਂ ਬਾਅਦ ਕਹਿੰਦਾ ਮੈਂ ਦੂਜੀ ਚਾਬੀ ਲਈ, ਉਹ ਕਹਿੰਦਾ ਮੈਂ ਚਾਬੀ ਖਰਾਬ ਹੋ ਗਈ, ਚਾਬੀਆਂ ਦਾ ਗੁੱਛਾ ਲੈ ਕੇ ਆਉਂਦਾ।
ਹੂੰ
ਅਤੇ ਬਾਅਦ 'ਚ ਅਸੀਂ ਦੇਖਿਆ ਤਾਂ ਜੇ ਦੂਜਾ ਅੱਧਾ ਘੰਟਾ ਨਹੀਂ ਆਇਆ, ਦੇਖਿਆ ਲੋਕਰ ਖੋਲ੍ਹ ਕੇ ਜਦ ਉਹਦੇ ਵਿੱਚੋਂ 2.5 ਲੱਖ, 1.5 ਲੱਖ ਕੈਸ਼ ਅਤੇ ਇੱਕ ਮੁੰਦਰੀ, ਇੱਕ ਰਿੰਗ ਅਤੇ ਇੱਕ ਵਾਲੀਆਂ ਗਾਇਬ ਸੀਗੀਆਂ ਵਿੱਚੋਂ।
ਹੂੰ ਹੂੰ।
ਅਤੇ ਬਸ ਉਸ ਤੋਂ ਬਾਅਦ ਪਤਾ ਲੱਗਿਆ ਫਿਰ police ਅਸੀਂ ਬੰਦੇ ਇਕੱਠੇ ਹੋਏ, ਫਿਰ ਥਾਣੇ ਜਾ ਕੇ ਆਏ ਉੱਥੇ।
ਹਾਂ, ਬੋਲੋ ਬੋਲੋ। ਹੂੰ
ਉੱਥੇ ਜਾ ਕੇ FIR ਦਰਜ ਕੀਤੀ, ਉਹਦੀ ਫੋਟੋਆਂ ਆਈਆਂ ਸੀ ਮਾੜੀ ਮੋਟੀ CCTV 'ਚ ਅਤੇ ਉਹ ਦੇ ਕੇ ਆਉਂਦੇ ਥਾਣੇ ਆਉਂਦੇ।
ਹੂੰ ਹੂੰ। ਅੱਛਾ, ਕਿੰਨੇ ਵਜੇ ਦੀ ਗੱਲ ਹੈ?
ਇਹ 4:15 ਤੋਂ 4:30 ਦੇ ਵਿੱਚ ਵਿੱਚ ਗੱਲ ਆ।
ਅੱਛਾ, ਔਰ ਜਦੋਂ ਇਹ ਬੰਦਾ ਆਇਆ ਸੀ ਤੁਹਾਡੇ ਕੋਲ ਉੱਥੇ, ਜਿਹੜਾ ਲੋਕ ਖੁਲਾਉਣ ਆਇਆ ਸੀ, ਤੇ ਉਹ ਘਰ ਵਿੱਚ ਕੌਣ ਕੌਣ ਮੌਜੂਦ ਸੀ?
ਮੈਂ ਸੀ, ਮਿਸੀ ਸੀ ਮੇਰੀ ਅਤੇ ਗੁੜੀਆ ਸੀ, ਤਿੰਨ।
ਅੱਛਾ, ਮਤਲਬ ਤੁਹਾਡੀ ਅੱਖਾਂ ਸਾਹਮਣੇ ਕਰਕੇ ਤੁਹਾਨੂੰ ਪਤਾ ਨਹੀਂ ਲੱਗਣ ਦਿੱਤਾ?
ਹਾਂ, ਮਿਸੀ ਅਤੇ ਗੁੜੀਆ ਇੱਥੇ ਕੋਲ ਬੈਠੀ, ਬੈੱਡ ਦੇ ਕੋਲ ਬੈਠੀਆਂ ਸੀ ਅਤੇ ਕੋਲ ਬੈਠੀਆਂ ਰਹੀਆਂ, ਪਤਾ ਨਹੀਂ ਲੱਗਿਆ ਉਹਨਾਂ ਨੂੰ।
ਅੱਛਾ।
ਮੈਂ ਦੁਕਾਨ 'ਤੇ ਸੀਗਾ ਇੱਥੇ ਬੈਠਾ।
ਹੂੰ। ਅੱਛਾ, ਤੁਸੀਂ ਮਤਲਬ ਗਲੀ 'ਚ ਲੰਘਿਆ ਜਾਂਦਾ, ਤੁਸੀਂ ਉਹ ਬੁਲਾ ਕੇ ਆਵਾਜ਼ ਮਾਰੀ?
ਹਾਂ, ਗਲੀ ਲੱਗ ਸਾਈਕਲ ਸਪੀਕਰ 'ਤੇ ਆਵਾਜ਼ ਲੱਗੀ, ਅਲਮਾਰੀ ਦਾ ਲੋਕ ਠੀਕ ਕਰਾ ਲਓ, ਜਦੋਂ ਕਰਾ ਲਓ, ਤਾਂ ਅਸੀਂ ਆਵਾਜ਼ ਮਾਰ ਦਿਖਾਇਆ।
ਹਾਂ, ਉਹ ਜਿਹੜੇ ਗਲੀ 'ਚ ਘੁੰਮਦੇ ਹੁੰਦੇ ਜਿਹੜੇ।
ਹਾਂ, ਗਲੀ 'ਚ ਘੁੰਮਦੇ ਹੁੰਦੇ ਆ।
ਅੱਛਾ, ਸਿੰਗਲ ਬੰਦਾ ਸੀਗਾ।
ਇਕੱਲਾ ਹੀ ਸੀਗਾ, ਇੱਕ ਸਿੰਗਲ ਬੰਦਾ ਸੀਗਾ।
ਅੱਛਾ, ਜਦੋਂ ਇਹ ਆਇਆ ਸੀ, ਅੰਦਰ ਆਇਆ ਸੀਗਾ, ਜਦੋਂ ਲੋਕ ਖੋਲ੍ਹਦਾ ਪਿਆ ਸੀਗਾ, ਤੇ ਇਹਨੇ ਕੋਈ ਗੱਲਬਾਤ ਕੀਤੀ ਤੁਹਾਡੇ ਨਾਲ ਕਿ ਦੂਜੀ ਚਾਬੀ ਨਾਲ ਸਿੱਧੀ ਖੋਲ੍ਹ ਲਿਆ ਕਿ ਆਪਣੀ ਚਾਬੀ ਲੈ ਕੇ ਆਇਆ ਸੀ ਨਾਲ ਕੋਈ?
ਨਹੀਂ ਨਹੀਂ, ਚਾਬੀ ਬਣਾਈ ਆ ਉਹਨੇ ਬਹਿ
ਇੱਕ ਮਿੰਟ ਜੀ, ਇੱਕ ਮਿੰਟ, ਹਾਂਜੀ।
ਚਾਬੀ ਬੜੇ ਤੇ ਉਹ ਇੱਕ ਚਾਬੀ ਸੀਗੀ ਉਹਨਾਂ ਕੋਲ, ਬਣਾ ਕੇ ਉਹਨੂੰ ਸੱਟ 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 ਮਾਰਦਾ ਰਿਹਾ ਉਹਦੇ ਉੱਪਰ ਥੋੜ੍ਹੀ ਥੋੜ੍ਹੀ ਕਰਕੇ, ਉਹਦੇ ਨਾਲ ਉਹਨੂੰ ਕਹਿੰਦਾ ਖੋਲ੍ਹ ਕੇ ਲੱਗਿਆ ਅੱਧਾ ਪੌਣਾ ਘੰਟਾ ਲੱਗਿਆ ਰਿਹਾ, ਨਹੀਂ ਖਪਿਆ ਤਾਂ ਬਾਅਦ 'ਚ ਫਿਰ ਉਹਦੇ ਉਹਨੂੰ ਦੂਜੀ ਅਲਮਾਰੀ ਚਾਬੀ ਲੈ ਲਈ ਉਹਨੇ ਵੀ ਇਹ ਚਾਬੀ ਤੋਂ ਸ਼ਾਇਦ ਇਹਦੀ ਚਾਬੀ ਲੱਗ ਜਾਵੇ, ਪਤਾ ਨਹੀਂ ਇਹ ਜਿਹੜੀ ਚਾਬੀ ਨਹੀਂ ਹੈਗੀ, ਇਹਨੇ ਚਾਬੀ ਖੁੱਲੀ, ਉਹਨੂੰ ਉਹ ਲੋਕ ਨੇ ਖੋਲ੍ਹਤਾ, ਇਹਦੀ ਚਾਬੀ ਵਿੰਗੀ ਕਰਤੀ ਇਹਦੀ ਟੇਢੀ ਟੇਢੀ।
ਅੱਛਾ। ਹੂੰ ਹੂੰ। ਅੱਛਾ। ਅੱਛਾ, ਜਿਹੜਾ ਬੰਦਾ, ਹਾਂਜੀ ਅੱਛਾ, ਮਤਲਬ ਤੁਹਾਨੂੰ ਗੁੰਮਰਾਹ ਕਰਕੇ ਲੈ ਗਿਆ।
ਹਾਂ, ਟੇਢੀ ਕਰਤੀ ਤੇ ਉਹ ਬਾਅਦ 'ਚ ਜਿਹਨੂੰ ਸਿੱਧੀ ਕਰਨ ਦੀ ਬਹਾਨੇ ਬਸ ਉਹ ਖੁੱਲੀ ਨਹੀਂ। ਕਹਿੰਦਾ ਮੈਂ ਚਾਬੀਆਂ ਦਾ ਗੁੱਛਾ ਲੈ ਕੇ ਆਉਣਾ, ਮੁੜ ਕੇ ਆਇਆ ਨਹੀਂ।
ਅੱਛਾ, ਜਿਹੜਾ ਬੰਦਾ ਸੀਗਾ ਅਕਸਰ ਤੁਸੀਂ ਗਲੀ 'ਚ ਦੇਖਦੇ ਹੋ ਉਹਨੂੰ, ਜਿਵੇਂ ਕੋਈ ਗਲੀ 'ਚ ਘੁੰਮਦੇ ਹੁੰਦੇ ਆ ਨਾ ਜਿਹੜੇ?
ਨਹੀਂ, ਉਹ ਪਹਿਲੀ ਵਾਰ ਦੇਖਿਆ, ਪਹਿਲੀ ਵਾਰ ਦੇਖਿਆ ਸੀਗਾ, ਪਹਿਲੀ ਵਾਰ ਆਇਆ ਸੀ।
ਅੱਛਾ, ਪਹਿਲੀ ਵਾਰ ਆਇਆ ਸੀ। ਅੱਛਾ, ਪੁਲਿਸ ਕੰਪਲੇਂਟ ਹੁਣ ਹੋਈ ਤੁਹਾਡੀ?
ਹਾਂਜੀ, ਪੁਲਿਸ ਪਲਾਨ ਕਰ ਕਰਕੇ ਆਂਦੀ 7:30, 8, 8 ਵਜੇ ਕਰਕੇ ਆਂਦੀ ਆਏ ਸੀ, ਮੌਕਾ ਵਾਰਦਾਤ ਦੇਖ ਗਏ ਆ ਅਤੇ ਫੋਟੋ ਕਹਿੰਦੇ ਸੀ ਅਸੀਂ ਕਾਰਵਾਈ ਕਰਾਂਗੇ।
ਪੁਲਿਸ ਵਾਲੇ ਆਏ ਸੀ? ਅੱਛਾ, ਤੇ ਕੀ ਕਹਿ ਕੇ ਗਏ ਨੇ? ਅੱਛਾ।
ਕੋਈ ਆਲੇ ਦੁਆਲੇ ਉਹਦੀ ਫੇਸ ਆਇਆ ਹੋਵੇ ਜਾਂ ਕੈਮਰੇ ਲੱਗੇ ਹੋਣ, ਫੇਸ ਦੇ ਵਿੱਚ ਆਇਆ ਕੋਈ ਕੈਮਰੇ ਦੇ ਵਿੱਚ?
ਫੋਟੋ ਵੀ ਤੈਨੂੰ ਕਢਾ ਕੇ ਦੇਤੀ। ਹਾਂ, CCTV ਕਢਾਈ ਆ, ਉਹ ਉਹਨੂੰ ਥਾਣੇ ਨੂੰ ਰਿਪੋਰਟ ਫੋਟੋ ਦੇ ਕੇ CCTV ਇੱਕ ਦੋ ਆਏ ਫੇਸ ਆਇਆ ਹੁੰਦਾ।
ਅੱਛਾ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਅੰਦਰ ਆਪਾਂ ਬਾੜ ਲੈਂਦੇ ਹਾਂ, ਕੋਈ ਪ੍ਰਾਈਵੇਟ ਬੰਦਾ ਆਉਂਦਾ ਵਿਸ਼ਵਾਸ?
ਬਿਨਾਂ ਨਾ ਹੁਣ ਨਾ ਕੋਈ ਹੋਣਗੇ ਅੰਦਰ ਨਾ ਵਿਸ਼ਵਾਸ, ਕਿਸੇ ਸੜਕ ਵਾਲੇ ਬੰਦੇ ਵਿਸ਼ਵਾਸ ਨਾ ਕਰਦੇ, ਕਿਸੇ ਤੇ ਨਹੀਂ ਕੋਈ ਵਿਸ਼ਵਾਸ ਕਰਨ ਦਾ ਟਾਈਮ ਹੈਗਾ ਅੱਜ ਕੱਲ੍ਹ।
ਹੂੰ। ਹਾਂਜੀ ਸਰ, ਇਹ ਇੱਕ ਕਾਕੋਵਾਲ ਰੋਡ ਦਾ ਇੱਕ ਮਾਮਲਾ ਹੈ ਜਿੱਥੇ ਵੀ ਇੱਕ ਪਰਿਵਾਰ ਵੱਲੋਂ ਇਲਜ਼ਾਮ ਆ ਕਿ ਰਾਹ ਜਾਂਦਾ ਇੱਕ ਬੰਦੇ ਨੇ ਸਾਈਕਲ 'ਤੇ ਜਾਂਦਾ, ਉਹਨੇ ਘਰ 'ਚ ਵੜ ਕੇ ਅਲਮਾਰੀ ਠੀਕ ਕਰਨ ਦੇ ਬਹਾਨੇ ਜਿਹੜਾ ਕਿ ਚੋਰੀ ਕੀਤੀ।
ਇਹਦੇ ਸੰਬੰਧੀ ਕੰਪਲੇਂਟ ਸਾਡੇ ਕੋਲ ਆਈ ਹੈ, ਉਹਦੇ ਵੈਰੀਫਾਈ ਕਰ ਰਹੇ ਆ।
ਹੂੰ।
ਵੈਰੀਫਾਈ ਕਰਕੇ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਸਰ, ਇਹ ਕਿੰਨੇ ਕੁ ਵਜੇ ਦੀ ਗੱਲ ਹੈਗੀ ਹੈ ਮਤਲਬ?
ਕੱਲ੍ਹ 4, 4:30 ਵਜੇ ਦਿਨ ਦੇ ਸਮੇਂ।
ਕੱਲ੍ਹ ਸਰ, ਜਿਹੜੇ ਮਤਲਬ ਇਲਜ਼ਾਮ ਲਗਾਏ ਗਏ ਨੇ, CCTV ਸਾਹਮਣੇ ਆਈ ਹੈ ਕਿ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਉਸ ਸੰਬੰਧੀ ਵੀ ਘਰ ਪਰਿਵਾਰ ਨਾਲ ਗੱਲਬਾਤ ਕੀਤੀ ਗਈ?
ਪਰਿਵਾਰ ਨਾਲ ਗੱਲ ਕੀਤੀ ਹੈ, ਬਟ ਇੱਕ ਜੋ ਨਾਰਮਲ ਹੈ ਉਹਦੇ ਮੁਤਾਬਕ ਤਾਂ ਇੱਕ ਸਾਈਕਲ ਵਾਲਾ ਸੀ ਜਿਹੜਾ ਕਿ ਚਾਬੀਆਂ ਲਾਉਣ ਵਾਲਾ, ਅਤੇ ਬਾਕੀ ਅਜੇ ਕੋਈ ਉਹਨੂੰ ਡੂੰਘਾਈ ਨਾਲ ਦੇਖਿਆ ਜਾਊਗਾ।
ਹੂੰ।
ਸਾਹਮਣੇ ਅਜੇ ਮੌਕੇ 'ਤੇ ਕੋਈ ਇਹੋ ਜਿਹਾ ਨਹੀਂ ਆਇਆ।
ਕਾਰਵਾਈ ਚੱਲ ਰਹੀ ਹੈ।
ਚੱਲ ਰਹੀ।